ਵਾਹਿਗੁਰੂ ਸਹਿਬ ਜੀਓ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਤ ਸਚ ਜੁਗਾਤ ਸਚ ਹੈ ਭੀ ਸਚ ਨਾਨਕ ਹੋਸੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁੱਪੈ ਚੁੱਪ ਨਾ ਹੋਵੀ ਜੇ ਲਾਇ ਰਹਾ ਲਿਵਤਾਰ ਉਕਿਆ ਪੁਕ ਨਾ ਉਤਰੀ ਇਹ ਬੰਨਾ ਪੂਰੀਆਂ ਪਾਰ ਸਹਸ ਸਿਆਣਿਆ ਲਖ ਹੋਏ ਤਾਂ ਇੱਕ ਨਾ ਚੱਲਣ ਨਾਲ ਕਿਬ ਸੱਚਿਆਰਾ ਹੋਈਐ ਕਿਬ ਕੂੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੇ ਪਟਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਆ ਹੈ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਆ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ ਭੁਜੈ ਤਾਂ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਨ ਹੋਵੇ ਕਿਸੈ ਤਾਨ ਗਾਵੇ ਕੋ ਤਾਤ ਜਾਨ ਨਿਸ਼ਾਨ ਗਾਵੇ ਕੋ ਗੁਣ ਬੜਿਆਈਆਂ ਚਾਰ ਗਾਵੇ ਕੋ ਵਿਦਿਆ ਬਿਖੰ ਵਿਚਾਰ ਗਾਵੇ ਕੋ ਸਾਚ ਕਰੇ ਤਨਖੇ ਗਾਵੇ ਕੋ ਜੀਲ ਫਿਰ ਦੇਹ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵੇਖ ਹਾਦਰ ਹضور ਕਥਨਾ ਕਥੀ ਨ ਆਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹ ਨਾਨਕ ਬਿਕਸੈ ਬੇਪਰਵਾਹ ਸਾਚਾ ਸਹੇਬ ਸਾਚ ਨਾਏ ਆਖਿਆ ਪਾਉ ਉਪਾਰ ਆਖੇ ਮੰਗੇ ਦੇਹ ਦੇ ਦਾਤ ਕਰੇ ਤਤਾਰ ਫਿਰ ਕ ਅੱਗੇ ਰਖਿਆ ਜਿਤ ਦੇਸ਼ਾ ਦਰਵਾਰ ਮੂਹੇ ਕੇ ਬੋਲਨ ਬੋਲੀਐ ਜਿਤ ਸੁਨ ਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਬੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਨ ਸੇਵਿਆ ਤਿੰਨ ਪਾਇਆ ਮਾਨ ਨਾਨਕ ਗਾਵਿਆ ਗੁਣੀ ਨਿਦਾਨ ਗਾਵਿਆ ਸੁਨੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿ ਆਸਮਾਈ ਗੁਰ ਇਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਏ ਏ ਹਉ ਜਾਣ ਆਖ ਨਾਹੀ ਕਹਿ ਨਾ ਕਥ ਨਾ ਜਾਇ ਗੁਰਾ ਇੱਕ ਦੇਹ ਪੁਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਇ ੀਰਤ ਨਾ ਵੈ ਜੇ ਤਿਸ ਪਾਵੇ ਬਿਨ ਭਾਣੇ ਕੇ ਨਾਇ ਕਰੀ ਜੇਤੀ ਸੇਰਠ ਉਪਾਈ ਵੇਖਾ ਬਿਨ ਕਰਮਾ ਕੇ ਮਿਲੈ ਲਈ ਮਤ ਵਿੱਚ ਰਤਨ ਨੰਦ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਜਾਈ ਸਭਨਾ ਜੀਆ ਦਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਏ ਜੇ ਜੋਗ ਚਾਰੇ ਆਰਜਾ ਔਰ ਦਸੂਨੀ ਹੋਏ ਨਵਾ ਕੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੈ ਜਾ ਸਕੀਰ ਤਜਗਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੇ ਕੀ ਤਾ ਅੰਦਰ ਕੀ ਟਕਰ ਦੋਸੀ ਦੋਸ ਤਰੇ ਨਾਨਕ ਨਿਰਗੁਨ ਗੁਨ ਕਰੇ ਗੁਨ ਬਤਿਆ ਗੁਨ ਦੇ ਤੇਹਾ ਕੋਈ ਨਾ ਸੂਜੀ ਜੇ ਤਿਸ ਗੁਨ ਕੋਈ ਕਰੇ ਦੁਨੀਆ ਸੇਧ ਪੀਰ ਸੁਰਨਾਥ ਸੁਨੀਏ ਧਰਤ ਤਵਲ ਆਕਾਸ ਸੁਨੀਏ ਦੀਪ ਲੋਕ ਪਤਾਲ ਸੁਨੀਏ ਪੋ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਕਾਸ ਸੁਨੀਏ ਦੂਖ ਪਾਪ ਕਾ ਨਾਸ ਸੁਨੀਏ ਈਸ਼ਰ ਬਰਮਾ ਇੰਦ ਸੁਨੀਏ ਮੁਖ ਸਲਾਹ ਨਮੰਦ ਸੁਨੀਏ ਜੋਗ ਜੁਗਤ ਤਨ ਭੇਰ ਸੁਨੀਏ ਸਾਸਤ ਸਿਮਰਤ 베ਰ ਨਾਨਕ ਭਗਤਾ ਸਦਾ ਵਿਕਾਸ ਸੁਨੀਏ ਦੂਖ ਪਾਪ ਕਾ ਨਾਸ ਸੁਨੀਏ ਸਤ ਸੰਤੋਖ ਗਿਆਨ ਸੁਨੀਏ ਅਸਤ ਕਾ ਇਸਨਾਨ ਸੁਨੀਏ ਪਰ ਪਰ ਪਾਵੇ ਮਾਨ ਸੁਨੀਏ ਲਾਗੇ ਸਾਹਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਨੀਏ ਦੂਖ ਪਾਪ ਕਾ ਨਾਸ ਸੁਨੀਏ ਸਰਾ ਗੁਨਾ ਕੇ ਕਾਹ ਸੁਨੀਏ ਸੇਖ ਪੀਰ ਪਾ ਸਾਹ ਸੁਨੀਏ ਅੰਦੇ ਪਾਵੇ ਰਾਹ ਸੁਨਿਐ ਹਾਤ ਹੋਵੇ ਅਸਗਹ ਨਾਨਕ ਭਗਤਾ ਸਦਾ ਵਿਗਾਸ ਸੁਨਿਐ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਦ ਕਲਮ ਨ ਲਿਖਨ ਹਾਰ ਮੰਨੇ ਕਾ ਬਹ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨ ਸੂਰਤ ਹੋਵੇ ਮਨ ਬੁਧਿ ਮੰਨੈ ਸਗਲ ਭਵਨ ਕੀ ਸੁਦ ਮੰਨੈ ਮੂਹੂ ਚੋਟਾ ਨਾ ਖਾਹੇ ਮੰਨੈ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤ ਸਿਉ ਪ੍ਰਗਟ ਜਾਏ ਮੰਨੈ ਮਗਨ ਚੱਲੈ ਪੰਥ ਮੰਨੈ ਧਰਮ ਸੇਤੀ ਸੰਵੰਤ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੇ ਮੋਖ ਦਵਾਰ ਮਨੈ ਪਰਵਾਰਾ ਸਦਾਰ ਮਨੈ ਤਰੈ ਤਾਰੇ ਗੁ ਸਿਖ ਮਨੈ ਨਾਨਕ ਪਾਵੇ ਨਪਿਖ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਤ ਬਾਣ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਮੋਹ ਦਰਜਾਨ ਵੰਚਾ ਕਾ ਗੁਰ ਇਕ ਧਿਆਨ ਜੇ ਕੋ ਕਹ ਕਰੈ ਵਿਚਾਰ ਕਰਤੇ ਕਹਿ ਕਰਨਾ ਨਾਹੀ ਸੁਮਾਨ ਤੋਲ ਧਰਮ ਤੇ ਆ ਕਾ ਪੂ ਤਦੋ ਕਥਾ ਪਰਕਿਆ ਜਨ ਸੂਤ ਜੇ ਕੋ 부ਜਾ ਹੋਵੈ ਸਚਿਆਰ ਤਵਲੇ ਉਪਰ ਕੇਤਾ ਪਾਰ ਧਰਤੀ ਹੋਰ ਪਰੈ ਹੋਰ ਹੋਰ ਤਿਸਤੇ ਪਾਰ ਤਲੈ ਕਵਨ ਜੋਰ ਜੀ ਜਾਤ ਰੰਗਾ ਕੈ ਨਾਬ ਸਭ ਨਾਲ ਲਿਖਿਆ ਬੁਰੀ ਕਲਾਮ ਲੇਖਾ ਲਿਖ ਜਾਨੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਨ ਸੁਲਾਹਨ ਰੂਪ ਕੀਤੀ ਦਾਤ ਜਾਨੈ ਕੌਣਕੂਤ ਕਿਤਾ ਫਸਾਓ ਏਕੋ ਕਵਾਓ ਸਤੇ ਹੋਇ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋਤ ਉਤਪਾਵੇ ਸਾਈ ਬਲੀਕਾਰ ਉਹ ਸਦਾ ਸਲਾਮਤ ਨਰੇਂਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪ ਤਾਓ ਅਸੰਖ ਗ੍ਰੰਥ ਮੁਖ ਬੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਦੀ ਅਸੰਖ ਤਾਰ ਅਸੰਖ ਸੂਰ ਮੋਹ ਪਖਸਾਰ ਅਸੰਖ ਮੋਨ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋ ਤੋ ਤ ਪਾਵੈ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਰਿੰਕਾਰ ਅਸੰਖ ਮੂਰਖ ਅੰਧ ਗੌਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੁੜਿਆਰ ਕੁਰੇ ਫਿਰਾਹੇ ਅਸੰਖ ਮਲੇਸ਼ ਮਲ ਪਖ ਖਾਹੇ ਅਸੰਖ ਨਿੰਦਕ ਸਿਰ ਕਰੇ ਪਾਲ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤੁ ਤੁਤ ਪਾਵੈ ਸਾਈ ਬਲੀ ਕਾਲ ਤੂ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖ ਥਾਪ ਅਗੰਗ ਅਗੰਗ ਅਸੰਖ ਲੋ ਅਸੰਖ ਘਰੇ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਵਾਨ ਅਖਰਾ ਸਿਰ ਸੰਜੋਗ ਬਖਾਨ ਜੇਨ ਤੇਹ ਲਿਖੇ ਤਿਸ ਸਿਰ ਨਾਹੇ ਜਿਬ ਫੁਰਮਾਏ ਤਿਪ ਤਿਪ ਪਾਹੇ ਜੇਤਾ ਕੀਤਾ ਤੇਤਾ ਨਾਉ ਬਿਨ ਨਾਵੈ ਕਨਾਹੀ ਕੋਥਾਉ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕਵਾਲ ਜੋਤੁ ਤੁ ਪਾਵੈ ਸਾਈ ਬਲੀ ਕਾਲ ਤੂ ਸਦਾ ਸਲਾਮਤ ਨਰਿੰਕਾਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਤੋਤ ਉਤਰ ਸਖੇਹ ਮੂਤ ਪਲੀਤੀ ਕਪੜ ਹੋਏ ਦੇ ਸਾਬੋਂ ਲਈਐ ਉਹ ਧੋਏ ਭਰੀਐ ਮਤਿ ਪਾਪਾ ਕੈ ਸੰਗ ਉਹ ਧੋਪੈ ਨਾ ਵੈ ਕੈ ਰੰਗ ਉਨੀ ਪਾਪੀ ਆਖਣ ਨਾਹੇ ਕਰ ਕਰ ਕਹਿਣਾ ਲਿਖ ਲੈ ਜਾਹੇ ਆਪੇ ਬੀਜ ਆਪੇ ਹੀ ਖਾਹੇ ਨਾਨਕ ਹੁਕਮੀ ਆਵੇ ਜਾਹੇ ਤੀਤ ਤਪ ਦਿਆ ਦਤ ਦਾਨ ਜੇ ਕੋ ਪਾਵੈ ਤਿਲਕਾ ਮਾਨ ਸੁਨੀਐ ਮੰਨੀਐ ਮਨ ਕੀਤਾ ਪਾਉ ਅੰਤਰਗਤ ਤੀਰਤ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਬਾਣੀ ਬਰਮਾਓ ਤਤ ਸੁਹਾਨ ਸਦਾ ਮਨ ਚਾਓ ਕਵਨ ਸੁਵੇਲਾ ਵਖਤ ਕਵਨ ਕਵਨ ਥਿਤ ਕਵਨਵਾਰ ਕਵਨ ਸਿਰੂਤੀ ਮਹ ਕਵਨ ਜਿਤ ਹੋਆ ਅਕਾਲ 베ਲ ਨ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਨ ਬਖਤ ਨ ਪਾਇਓ ਕਾਦੀਆ ਜੇ ਲੇਖਨ ਲੇਖ ਕੁਰਾਨ ਇਤਵਾਰ ਨ ਜੋਗੀ ਜਾਨੈ ਰੂਤ ਮਾਹ ਨਾ ਕੋਈ ਜਾ ਕਰਤਾ ਸਿਰਤੀ ਕਉ ਸਾਜੇ ਆਪੇ ਜਾਨੈ ਸੋਈ ਕਿਪ ਕਰ ਆਖਾ ਕਿਪ ਸਲਾਹੀ ਕਉ ਵਰਨੀ ਕਿਪ ਜਾਣਾ ਨਾਨਕ ਆਖੰ ਸਭ ਕੋ ਆਖਾ ਇਕ ਦੂ ਇਕ ਸਿਆਣਾ ਵੱਡਾ ਸਹੇਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੇ ਜਾਨੈ ਅਗਾ ਗਿਆ ਨਾ ਸੋ ਹੈ

ਪਾਵੇ ਸਮੰਦ ਨਾ ਜਾਣਿਆ ਸਮੰਦ ਸਾਥ ਸੁਲਤਾਨ ਗਹਿਰਾ ਸੇਤੀ ਮਾਲ ਤਨ ਕੀਰੀ ਤੁਲ ਨਾ ਹੋਵਨੀ ਜੇ ਤਿਸ ਮੰਨੇ ਨਾ ਬਿਸਰੇ ਅੰਤ ਨਾ ਸਿਰਤੀ ਕਹਿ ਨਾ ਅੰਤ ਅੰਤ ਨਾ ਕਰਨਾ ਦਿਨ ਨਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪਿਆ ਕੀਆ ਮਨ ਮੰਤ ਅੰਤ ਨਾ ਜਾਪਿਆ ਕੀਤਾ ਆਕਾਰ ਅੰਤ ਨਾ ਜਾਪੈ ਪਾਰਾ ਵਾਰ ਅੰਤ ਕਾਰਨ ਕੇਤੇ ਬਿਲਾਹੇ ਤਾਂਕੇ ਅੰਤ ਨਾ ਪਾਏ ਜਾਹੇ ਇਹ ਅੰਤ ਨਾ ਜਾਣੈ ਕੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਉਪਰ ਉੱਚਾ ਨਾਓ ਏਵਡ ਉੱਚਾ ਹੋਵੈ ਕੋਏ ਇਸ ਉੱਚੇ ਕਾਉ ਜਾਣੈ ਸੋਏ ਏਵਡ ਆਪ ਜਾਣੈ ਆਪ ਆਪ ਨਾਨਕ ਨਦਰਿ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਤਮਾਏ ਕੇਤੇ ਮੰਗੇ ਜੋਦ ਉਪਾਰ ਕੇਤੀਆ ਗਨਤ ਨਹੀਂ ਵਿਚਾਰ ਕੇਤੇ ਖਾਫ ਟੁਠੇ ਬੇਕਾਰ ਕੇਤੇ ਲੈ ਲੈ ਮੁਕਰ ਪਾਹੇ ਇਤੇ ਮੂਰਖ ਖਾਹੀ ਖਾਹੇ ਕੇਤੀਆ ਦੁਖ ਭੁਖ ਸਦਮਾਰ ਇਹ ਵੀ ਦਾਤ ਤੇਰੀ ਦਤਾਰ ਬੰਦ ਖਲਾਸੀ ਪਾਣਾ ਹੋਏ ਔਰ ਆਖ ਨਾ ਸਕਾ ਕੋਏ ਜੇ ਕੋ ਖਾਇਕ ਆਖ ਨ ਪਾਏ ਉਹ ਜਾਨੈ ਜੇਤੀਆ ਮੂਹ ਖਾਏ ਆਪੇ ਜਾਨ ਆਪੇ ਦੇ ਆਖੇ ਸੇਵੀ ਕੇਈ ਕੇ ਜਿਸਨੋ ਬਖਸੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਪੰਡਾਰ ਅਮੁੱਲ ਆਵੇ ਅਮੁੱਲ ਹੈ ਜਾਹੇ ਅਮੁੱਲ ਪਾਏ ਅਮੂਲਾ ਸਮਾਹੇ ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ ਅਮੋਲ ਕਰਮ ਅਮੋਲ ਫੁਰਮਾਨ ਅਮੋਲੋ ਅਮੋਲ ਆਖਿਆ ਨਾ ਜਾਏ ਆਖ ਆਖ ਰਹੇ ਲਬਲਾਏ ਆਖੇ 베ਦ ਪਾਠ ਪੁਰਾਨ ਆਖੇ ਪੜੇ ਕਰੇ ਬਖਿਆਨ ਆਖੇ ਪਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿਧ ਆਖੇ ਕੇਤੇ ਕੀਤੇ ਬੁੱਧ ਆਖੇ ਦਨਵ ਆਖੇ ਦੇਵ ਆਖੇ ਸੁਰ ਨਰ ਮੁੰਨ ਜਨ ਸੇਵ ਕੇਤੇ ਆਖੇ ਆਕਨ ਪਾਹੇ ਇਤੇ ਕਹਿ ਕਹਿ ਉੱਠ ਉੱਠ ਜਾਹੇ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੇ ਜੇ ਵਡ ਪਾਵੈ ਤੇ ਵਡ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੈ ਬੋਲ ਵਿਗਾਰ ਤਾਂ ਲਿਖੀਐ ਸਿਰ ਗਵਾਰਾ ਗਵਾਰ ਸੋਦਰ ਕਿਹਾ ਸੋ ਕਰਕੇਹਾ ਜਿਤ ਬਹ ਸਰਬ ਸੁਮਾਲੇ ਬਾਜੈ ਨਾਦ ਅਨੇਕ ਅਸੰਖਾ ਕੀਤੇ ਬਾਵਨ ਹਾਰੇ ਕیتے ਰਾਗ ਭਰੀ ਸੇ ਉਹ ਕਹਿਣ ਕੇਤੇ ਗਾਵਨ ਹਾਰੇ ਗਾਵੇ ਤੁਦਨੋਂ ਪਾਉਣ ਪਾਣੀ ਪਸੈਂਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲੇਖ ਧਰਮ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਉਹਨ ਸਦਾ ਸੁvare ਗਾਵੇ ਇੰਦਰ ਇੰਦਰਾਸਨ ਬੈਠੇ ਦੇਹ ਧਿਆਨਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸੁਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਨੀ ਆ ਮਨ ਮੋਹਨ ਸੁਰਗਾ ਮਸ਼ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਰਸਤ ਤੀਰਤ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਬਰਮੰਡਾ ਕਰ ਕਰ ਰਖੇ ਤਾਰੇ ਤੇਈ ਤੁਦਨੋ ਗਾਵੇ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਬ ਸਾਚਾ ਸਾਜੀ ਨਾਈ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖਾ ਕੀਤਾ ਆਪਣਾ ਜੇ ਬਤੇ ਸਦੀਪ ਬੜਿਆਈ ਜੋ ਤਿਸ ਪਾਵੈ ਸੋਹੀ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਸਾ ਸਹ ਪਾਸਾ ਸਹ ਨਾਨਕ ਰਹਿਨ ਰਜ਼ਾਈ ਮੁੰਦਾ ਸੰਤੋਖ ਸਰਮ ਪੱਤ ਝੋਲੀ ਧਿਆਨ ਕੀ ਕਰੇ ਬਿਬੋਧ ਕਿੰਤਾ ਖਾਲ ਕੁਾਰੀ ਕਾਇਆ ਦੂਤ ਦੰਡਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਅਦੇਸ ਤਿਸ ਅਦੇਸ ਆਦ ਅਨੀਲ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਉਤਿ ਬਿਆਨ ਦਿਆ ਭੰਡਾਰਨ ਖਟ ਖਟ ਵਜੇ ਨਾਦ ਆਪ 나ਥ 나ਤੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ ਸੰਜੋਗ ਵਿਜੋਗ ਦੋਏ ਕਾਰ ਚਲਾਵੇ ਲੈ ਕੇ ਆਵੇ ਪਾਗ ਅਦੇਸ਼ ディース ਅਦੇਸ਼ ਆਦ ਅਨੀਲ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਇੱਕ ਆਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਵਾਨ ਜਿਬ ਇਸ ਪਾਵੈ ਤਿਵੈ ਚਲਾਵੈ ਜਿਬ ਹੋ ਗੈ ਫੁਰਮਾਨ ਓਹ ਵੇਖ ਓਨਾ ਨਦਰ ਨਾ ਆਵੈ ਬਹੁਤਾ ਇਹ ਬਿੜਾਂ ਅਦੇਸ ਤਿਸ ਅਦੇਸ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਇਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕੇ ਸਪਾਇ ਸੋ ਇਕ ਵਾਰ ਕਰ ਕਰ ਵੇਖੈ ਸਿਰਜਨ ਹਾਰ ਨਨਕ ਸੱਚੇ ਕੀ ਸਾਚੀ ਕਾਰ ਆਦੇਸ ਦੀਸੇ ਆਦੇਸ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਇੱਕ ਦੂ ਜੀਵੋ ਲਖ ਹੋਏ ਲਖ ਹੋਵੇ ਲਖ 20 ਲਖ ਲਖ ਗੇੜਾ ਆਖਿਆ ਏਕ ਨਾਮ ਜਗਦੀਸ਼ ਏਤ ਰਾਹ ਪੱਤ ਪਾਵੜੀਆਂ ਚੜੀਆਂ ਹੋਏ 21 ਸੁਨ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ ਆਕਨ ਜੋਰ ਚੁਪੈ ਨਹ ਜੋਰ ਜੋਰ ਨ ਮੰਗੇ ਦੇਨ ਨ ਜੋਰ ਜੋਰ ਨ ਜੀਵਨ ਮਰਨ ਨਹ ਜੋਰ ਜੋਰ ਨ ਰਾਜ ਮਲ ਮਨ ਸੋਲ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਸੁਟੈ ਸੰਸਾਰ ਤਿਸ ਹੱਥ ਜੋ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੂਤੀ ਥੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮ ਸਾਲ ਤੇ ਸਵੇਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਤਿੱਥੈ ਸੋਹਨ ਪੰਚ ਪਰਵਾਨ ਨਦਰੀ ਕਰੋਂ ਪਾਵੈ ਨਿਸ਼ਾਨ ਕੱਚ ਪਕਾਈ ਉਥੈ ਪਾਏ ਨਾਨਕ ਗਈਐ ਜਾਪੈ ਜਾਏ ਧਰਮ ਖੰਡ ਕਾ ਇਹੋ ਤਰਮ ਗਿਆਨ ਖੰਡ ਕਾ ਆਖੇ ਕਰਮ ਕੇਤੇ ਭਵਨ ਪਾਣੀ ਬਸੈਂਤਰ ਕੇਤੇ ਕਾਨੁ ਮਹਿਸ ਕੇਤੇ ਬਰਮੇ ਕਾਰਤ ਕਰਿਯਹ ਰੂਪ ਰੰਗ ਕੇ ਵੇਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ ਕਿਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਨਵ ਮຸນ ਕੇਤੇ ਕੇਤੇ ਰਤਨ ਸੰਬੰਧ ਕੇਤਿਆ ਖਾਣੀ ਕੇਤਿਆ ਪਾਣੀ ਕੇਤੇ ਪਾਤ ਨਰਿੰਦ ਕੇਤੀਆਂ ਸੁਰਤੀ ਸੇਵ ਕੇਤੇ ਨਾਨਕ ਅੰਤੁ ਨ ਅੰਤੁ ॥ ਗਿਆਨ ਖੰਡ ਮਹਿ ਗਿਆਨ ਪ੍ਰਚੰਡ ॥ ਤਿਥੈ ਨਾਦ ਵਿਨੋਦ ਕੋਟਿ ਆਨੰਦੁ ॥ ਧਰਮ ਖੰਡ ਕੀ ਬਾਣੀ ਰੂਪ ॥ ਤਿਥੈ ਕਾਰਤਿ ਕਰੀਅਹੁ ਬਹੁਤੁ ਅਨੂਪ ॥ ਤਾਂ ਕੀਆ ਗੱਲਾਂ ਕਥੀਆ ਨ ਜਾਹੇ ॥ ਜੇ ਕੋ ਕਹੈ ਪਿਛੈ ਪਛੁਤਾਹੈ ॥ ਤਿਥੈ ਕਰੀਅਹੁ ਸੁਰਤਿ ਮਤਿ ਮੰਦੁ ਬੁਧਿ ॥ ਤਿਥੈ ਕਰੀਅਹੁ ਸੁਰਾ ਸਿਧਾ ਕੀ ਸੁਧਿ ॥ ਕਰਮ ਖੰਡ ਕੀ ਬਾਣੀ ਜੋਰੁ ॥ ਤਿਥੈ ਹੋਰ ਨ ਕੋਈ ਹੋਰ ਤਿਥੈ ਜੋਧ ਮਹਾ ਬਲ ਸੂਰ ਤਿੰਨ ਮਾਹੇ ਰਾਮ ਰਹਿਆ ਭਰਪੂਰ ਤਿਥੈ ਸੀਤੋ ਸੀਤਾ ਮਹਿਮਾ ਮਾਹੇ ਤਾਕੇ ਰੂਪ ਨ ਕਥਨੇ ਜਾਹੇ ਨਾ ਉਹ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋਏ ਸਤ ਸਕੰਧ ਵਸੈ ਨਰਿੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਪ ਪਰਭੰਡ ਜੇ ਕੋ ਕਥਾ ਤਾਂ ਅੰਤ ਨਾ ਅੰਤ ਤਿਥੈ ਲੋ ਲੋ ਆਕਾਰ ਜਿਬ ਜਿਬ ਹੁਕਮ ਤਿਵੈ ਤਿਵਕਾਰ ਵੇਖੈ ਵਿਖੈ ਕਰ ਵਿਚਾਰ ਤਾਨਕ ਕਤਨਾ ਕਰਲਾਸਾਰ ਜਤ ਪਹਾੜਾਂ ਦੀਰੇ ਸੁਨਿਆਰ ਅਹਰਨ ਮਤ ਬੇਰ ਹਤਿਆਰ ਪਾਉ ਖੱਲਾ ਆਂਗਨ ਤਪਤਾਉ ਪਾਂਡਾ ਪਾਉ ਅਮਰਤ ਤਿਤਡਾਲ ਕੜੀਐ ਸ਼ਬਦ ਸਚੀ ਤਸਕਾਲ ਜਿਨ ਕਉ ਨਦਰ ਕਰਮ ਤਿਨ ਕਾਲ ਨਾਨਕ ਨਦਰੇ ਨਦਰੇ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦੇਸ ਰਾਤ ਦੋਏ ਦਾਈ ਦਾਇਆ ਖੇਲ ਸਗਲ ਜਗਤ ਚੰਗਿਆ ਆਈਆਂ ਬੁਰਿਆ ਆਈਆਂ ਬਾਜੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇ ਰਹਿ ਕੇ ਦੂਜਿ ਜਿਨੀ ਨਾਮ ਧਿਆਇਆ ਗੇਮ ਸਖਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਜਿੰਨੇ ਨਾਮ ਤੇ ਆਇਆ ਗੇਮ ਸਖਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ